ਹੋਰ ਜ਼ਿਆਦਾ ਐਕਟਿਵ ਹੋ ਕੇ ਸਾਰੇ ਪਾਸੇ ਹਿਊਮਨ ਇੰਟ ਔਰ ਟੈਕਨੀਕਲ ਇੰਟ ਵਾਲੇ ਪਾਸੇ ਲੱਗੀ ਹੋਈ ਸੀਗੀ ਤੇ ਸਰਵੇਲੈਂਸ ਰਾਹੀਂ ਸਾਨੂੰ ਥੋੜੀ ਟਿਪ ਆਫ ਸੀਗੀ ਕਿ ਜੋ ਸ਼ੂਟਰ ਹੋ ਸਕਦੇ ਆ, ਉਹ ਆਹ ਵਾਲੇ ਏਰੀਆ ਵਿੱਚ ਅ, ਉਹਨਾਂ ਦੇ ਹੋਣ ਦੀ ਇੱਕ ਅ, ਸਾਡੇ ਕੋਲ ਇਨਫੋਰਮੇਸ਼ਨ ਸੀਗੀ। ਉਦੋਂ ਬਾਅਦ ਜਦੋਂ ਅ, ਸਾਡੇ ਇੰਸਪੈਕਟਰ ਸਾਹਿਬ ਅ, ਉਹੀ ਇੰਟੈਲੀਜੈਂਸ ਨੂੰ ਫੋਲੋ ਕਰਦੇ ਇੱਥੇ ਆ ਹੀ ਰਹੇ ਸੀਗੇ, ਤੋ ਇਹ ਬੰਦੇ ਇੱਥੇ ਬਾਈਕ ਵੀ ਖੜੀ ਸੀਗੀ ਤੇ ਦੋ ਬੰਦੇ ਬੈਠੇ ਸੀਗੇ। ਜਦੋਂ ਹੀ ਇਹਨਾਂ ਨੇ ਪੁਲਿਸ ਦੀ ਗੱਡੀ ਦੇਖੀ, ਇਹਨਾਂ ਨੇ ਪੁਲਿਸ ਦੇ ਉੱਪਰ ਫਾਇਰ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ। ਅ, ਤੋ ਇੰਸਪੈਕਟਰ ਸਾਹਿਬ ਨੇ ਇਮੀਡੀਏਟਲੀ ਇਹਨਾਂ ਨੂੰ ਰੋਕਣ ਦੇ ਲਈ ਆਪਣੀ ਗੱਡੀ ਰਾਹੀਂ ਇਹਨਾਂ ਨੂੰ ਰੋਕਿਆ ਹੈਗਾ ਤੇ ਅ, ਔਰ ਫਿਰ ਇਹਨਾਂ ਨੂੰ ਜਵਾਬੀ ਫਾਇਰਿੰਗ 'ਚ ਅ, ਗੋਲੀ ਇਹਨਾਂ ਨੂੰ ਦੋਨਾਂ ਨੂੰ ਲੱਗੀ ਹੈਗੀ। ਤੇ ਇਹ ਦੋਨੋਂ ਹੀ ਸ਼ੂਟਰਸ ਪਰਸੋਂ ਵਾਲੇ ਜੋ ਮਰਡਰ ਕੇਸ 'ਚ ਇਨਵੋਲਵ ਸੀਗੇ ਤੇ ਇੱਕ ਦਾ ਨਾਂ ਕਿਰਨ ਧਨੂਆ ਹੈਗਾ, ਅ, ਕਿਰਨ ਉਰਫ ਧਨੂਆ, ਇਹ ਖਰੜ ਦਾ ਹੀ ਰਹਿਣ ਵਾਲਾ ਹੈਗਾ।
ਹੂੰ।
ਇਹ ਇਹਦੇ ਉੱਪਰ ਇੱਕ ਪਰਚਾ ਪਹਿਲਾਂ ਵੀ ਹੈਗਾ ਆਰਮਸ ਐਕਟ ਦਾ। ਤੇ ਦੂਜਾ ਬੰਦਾ ਤਿਊੜ ਪਿੰਡ ਦਾ ਰਹਿਣ ਵਾਲਾ ਹੈਗਾ, ਉਹਦਾ ਨਾਮ ਵਿਕਰਮ ਰਾਣਾ ਉਰਫ ਹੈਪੀ ਹੈ।